ਮੈਂ ਬਾ ਬਲਾਕ ਆਗੂ ਉਗਰਾਹਾਂ ਬਲਾਕ ਦਾ ਆਗੂ ਆ ਜੀ। ਅੱਜ ਅਸੀਂ ਚੋਟੀਆਂ ਪਿੰਡ ਦੇ ਵਿੱਚ ਟ੍ਰੇਨ ਨਾਲੇ ਤੇ ਖੜੇ ਆ ਜੀ, ਜਿਹੜਾ ਕਿ ਦੋਨੇ ਪਾਸੇ ਆਹ ਤੁਸੀਂ ਦੇਖ ਸਕਦੇ ਹੋ ਇੱਧਰ, ਜਾਣੀ ਕਿ ਹਜ਼ਾਰ ਕਿੱਲਾ ਜੋ ਜੀਰੀ ਦਾ ਉਹ ਡੁੱਬ ਗਿਆ ਜੀ। ਪਰ ਇੱਥੇ ਪ੍ਰਸ਼ਾਸਨ ਦਾ ਕੋਈ ਵੀ ਅਧਿਕਾਰੀ ਇੱਥੇ ਨਹੀਂ ਪਹੁੰਚਿਆ, ਜੋ ਕਿ ਆਪਾਂ ਨੇ ਪਚਾਨਵੇਂ ਐਮਐਲਏ ਬਣਾ ਕੇ ਭੇਜੇ ਸੀਗੇ, ਪਰ ਅੱਜ ਇੱਥੇ ਭਰਾਵੋ ਕੋਈ ਨਹੀਂ ਪਹੁੰਚਦਾ। ਸਾਡਾ ਸਾਰਾ ਪਿੰਡ ਡੁੱਬਣ ਨੂੰ ਹੋ ਰਿਹਾ। ਆਹ ਤੁਸੀਂ ਝਾਤੀ ਮਾਰ ਲਓ ਇੱਧਰ, ਆਹ ਲੋਕ ਲੱਗ ਰਹੇ ਨੇ ਸਾਰੇ, ਆਹ ਤੁਹਾਡੇ ਸਾਹਮਣੇ ਹੀ ਹੈ ਜੀ। ਪਰ ਜਿਹੜੀ ਸਰਕਾਰ ਹੈ, ਆਹ ਸਰਕਾਰ ਕੁੰਭਕਰਨ ਦੀ ਨੀਂਦ ਸੁੱਤੀ ਪਈ ਹੈ। ਆਹ ਤੁਸੀਂ ਚਾਰੇ ਪਾਸੇ ਦੇਖ ਲਓ ਜੀ, ਚੋਟੀਆਂ ਪਿੰਡ ਦੇ ਵਿੱਚ ਅੱਜ ਰਾਤ ਨੂੰ ਸ਼ਾਇਦ ਪਿੰਡ ਨੂੰ ਪਾਣੀ, ਅੱਜ ਨਾਲਾ ਇਹ ਟੁੱਟ ਜਾਣਾ ਹੈ, ਸੋ ਸਾਰੇ ਪਿੰਡ ਨੂੰ ਇਹ ਡਬੋ ਦੂਗਾ ਜੀ। ਅਸੀਂ ਪ੍ਰਸ਼ਾਸਨ ਨੂੰ ਕਹਿੰਦੇ ਆ ਵੀ ਇੱਥੇ ਸਾਡੀ ਡਰੇਨ ਤੇ ਨਾਲੇ ਚੋਟੀਆਂ ਤੇ ਪਹੁੰਚਣ ਦੀ ਕਿਰਪਾਲਤਾ ਕਰਨ, ਕਿਉਂਕਿ ਸਾਡੀ ਪੰਚਾਇਤ ਵੀ ਲੱਗੀ ਹੋਈ ਹੈ, ਸਾਡੀ ਪੰਚਾਇਤ ਵੀ ਬੰਨ ਮਾਰਨ ਲੱਗੀ ਹੋਈ ਹੈ। ਆਹ ਤੁਹਾਡੇ ਸਾਹਮਣੇ ਹੈ ਜੀ, ਆਹ ਦੇਖੋ ਸਾਰਾ ਪਿੰਡ ਪਹੁੰਚਿਆ ਹੋਇਆ ਇੱਥੇ, ਪਰ ਇੱਥੇ ਪ੍ਰਸ਼ਾਸਨ ਦਾ ਕੋਈ ਵੀ ਅਧਿਕਾਰੀ ਨਹੀਂ ਪਹੁੰਚਿਆ। ਆਹ ਮੈਂਬਰ ਸਾਹਿਬ, ਆਹ ਦੇਖੋ ਜੀ, ਆਹ ਮੈਂਬਰ ਸਾਹਿਬ, ਇਹ ਮੌਜੂਦਾ ਮੈਂਬਰ ਸਾਹਿਬ, ਇਹ ਆਪ ਤਾਸਲੇ ਨਾਲ ਮਿੱਟੀ ਪਾ ਰਿਹਾ ਹੈ। ਸੋ ਪੰਚਾਇਤ ਸਾਡੀ ਸਹਿਮਤ ਹੈ, ਸਾਡੀ ਪੰਚਾਇਤ ਨੇ ਸਾਰਾ ਜ਼ੋਰ ਲਾ ਰੱਖਿਆ, ਪਰ ਇੱਥੇ ਜੋ ਨਾਲੀ ਦੀ ਸਫਾਈ ਹੈ ਉਹ ਬਿਲਕੁਲ ਨਹੀਂ ਕੀਤੀ ਹੋਈ। ਜਾਂ ਦੇਖੋ ਤੁਹਾਡੇ ਸਾਹਮਣੇ ਆ ਡੰਗਾ ਨਾਲੇ ਦੇ ਵਿੱਚ, ਪਰ ਇੱਥੇ ਲੱਖਾਂ ਕਰੋੜਾਂ ਦੇ ਠੇਕੇ ਲੈ ਕੇ ਮਸ਼ੀਨਾਂ ਆ ਜਾਂਦੀਆਂ ਨੇ, ਪਰ ਇੱਥੇ ਬਿਲਕੁਲ ਨਾਲੇ ਦੀ ਸਫਾਈ ਨਹੀਂ ਕੀਤੀ ਗਈ। ਇਸ ਕਰਕੇ ਅਸੀਂ ਪ੍ਰਸ਼ਾਸਨ ਨੂੰ ਬੇਨਤੀ ਕਰਦੇ ਹਾਂ ਵੀ ਸਾਡੇ ਇੱਥੇ ਆ ਕੇ ਮੌਕਾ ਦੇਖਿਆ ਜਾਵੇ। ਦੋਨੇ ਪਾਸੇ ਹਜ਼ਾਰ ਕਿੱਲਾ ਇੱਧਰ ਡੁੱਬਿਆ ਹੋਇਆ, ਤੁਹਾਡੇ ਸਾਹਮਣੇ ਦੇਖ ਲਓ ਜੀ। ਆਹ ਦੇਖੋ ਇੱਧਰਲੇ ਪਾਸੇ ਪਿੰਡ ਵਾਲੇ ਪਾਸੇ ਜਿਹੜਾ ਕਿ ਘਰਾਂ 'ਚ ਪਾਣੀ ਵੜ ਚੁੱਕਿਆ ਹੈ। ਸੋ ਇਹੀ ਅਸੀਂ ਬੇਨਤੀ ਕਰਦੇ ਹਾਂ। ਆਹ ਦੇਖੋ ਜੀ, ਆਹ ਦੇਖੋ, ਆਹ ਗੱਟੇ ਪਏ ਨੇ ਇੱਥੇ, ਆਹ ਗੱਟੇ ਲਾ ਕੇ ਜੋ ਪਾਣੀ ਕਿਨਾਰੇ ਤੇ ਪਹੁੰਚਿਆ ਹੋਇਆ। ਆਹ ਤੁਹਾਡੇ ਸਾਹਮਣੇ ਹੈ ਜੀ, ਕਿਨਾਰੇ ਤੇ ਪਾਣੀ ਪਹੁੰਚਿਆ ਹੋਇਆ ਹੈ। ਸ਼ਾਇਦ ਅੱਜ ਰਾਤ ਨੂੰ ਇਹ ਸਾਰੇ ਪਿੰਡ ਨੂੰ ਲੈਟ ਪਊਗਾ ਜੀ। ਇਸ ਕਰਕੇ ਅਸੀਂ ਪ੍ਰਸ਼ਾਸਨ ਨੂੰ ਬੇਨਤੀ ਕਰਦੇ ਹਾਂ ਵੀ ਸਾਡੇ ਇੱਥੇ ਜਲਦੀ ਤੋਂ ਜਲਦੀ ਇੱਥੇ ਪਹੁੰਚਿਆ ਜਾਵੇ ਤੇ ਸਾਡਾ ਜੋ ਪਾਣੀ ਦਾ ਨਿਕਾਸ ਹੈ ਜਿਹਦਾ ਪ੍ਰਬੰਧ ਕੀਤਾ ਜਾਵੇ ਜੀ। ਧੰਨਵਾਦ ਜੀ।